ਸ਼੍ਰੀ ਗਣਪਤੀ ਇੰਡਸਟਰੀ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲਾਰਜ ਸਾਈਜ਼ ਦੀ ਕਿਚਨ। ਜੀ ਹਾਂ, ਸਾਈਜ਼ ਤੁਸੀਂ ਦੱਸੋ, ਬਣਾ ਕੇ ਅਸੀਂ ਦੇਵਾਂਗੇ। ਜੀ ਹਾਂ, ਸਭ ਤੋਂ ਪਹਿਲਾਂ ਕਰੋਕਰੀ ਯੂਨਿਟ ਤੁਸੀਂ ਦੇਖ ਸਕਦੇ ਹੋ, ਗਲਾਸ ਲੁੱਕ ਦੇ ਵਿੱਚ ਕਰੋਕਰੀ ਯੂਨਿਟ ਜਿਹੜਾ ਹੈ ਸ਼੍ਰੀ ਗਣਪਤੀ ਇੰਡਸਟਰੀ ਦੀ ਫੈਕਟਰੀ ਦੇ ਵਿੱਚ ਤਿਆਰ ਹੋਇਆ ਹੈ। ਇਸ ਦੇ ਨਾਲ ਹੀ ਆਪਾਂ ਸ਼ੁਰੂ ਕਰਾਂਗੇ ਮਾਈਕ੍ਰੋਵੇਵ ਤੇ OTG point ਤੋਂ। ਇਹ ਜਿਹੜਾ ਪੁਆਇੰਟ ਹੈ ਮਾਈਕ੍ਰੋਵੇਵ ਤੇ OTG ਦੇ ਲਈ ਛੱਡਿਆ ਗਿਆ। ਇਹਦੇ ਵਿੱਚ ਸ਼ੌਕਰ ਵਾਲਾ ਉੱਪਰ ਦਰਵਾਜ਼ਾ ਹੈ ਜੋ ਕਿ ਉੱਪਰਲੇ ਤਰਫ ਆਪਣੇ ਆਪ ਖੁੱਲ੍ਹ ਜਾਵੇਗਾ। ਤੁਹਾਨੂੰ ਇਹਦੇ ਲਈ ਜ਼ਿਆਦਾ ਮਿਹਨਤ ਹੈ ਜਿਹੜੀ ਉਹ ਕਰਨ ਦੀ ਲੋੜ ਨਹੀਂ ਹੈ। ਜੀ ਹਾਂ, ਨਾਲ ਹੀ ਬੇਕਰ ਬਾਸਕਟ ਦਿੱਤੀ ਗਈ ਹੈ। ਇਹ ਸਾਰਾ ਕੰਮ ਜਿਹੜਾ ਹੈ ਸ਼੍ਰੀ ਗਣਪਤੀ ਇੰਡਸਟਰੀਜ਼ ਦੇ ਵੱਲੋਂ ਫੈਕਟਰੀ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਕਿਚਨ ਹੈ ਉਹ ਤਿਆਰ ਕੀਤੀ ਜਾਂਦੀ ਹੈ। ਬਰਤਨ ਰੱਖਣ ਦੇ ਲਈ ਤੁਸੀਂ ਦੇਖ ਸਕਦੇ ਹੋ ਸਾਰਾ ਪ੍ਰੋਪਰ ਸਟੀਲ ਹੀ ਹੈ, ਜਿਹਨੂੰ ਜਰਨਲ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਵੇਗਾ। ਇਸ ਤੋਂ ਬਾਅਦ ਸਪੇਸ ਤੁਹਾਡੇ ਹਿਸਾਬ ਨਾਲ ਤੁਸੀਂ ਕਿਚਨ ਦਾ ਸਾਈਜ਼ ਦੇਖ ਸਕਦੇ ਹੋ। ਲਾਰਜ ਸਾਈਜ਼ ਦੇ ਵਿੱਚ ਕਿਚਨ ਹੈ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ। ਕਟਲਰੀ ਟਰੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਹੈ, ਇਹਦੀ ਕੁਆਲਿਟੀ ਵਗੈਰਾ, ਇਹਦੀ ਮਜ਼ਬੂਤੀ ਤੇ ਇਹਦੇ ਵਿੱਚ ਸਪੇਸ। ਇਹਦੇ ਵਿੱਚ ਇਹ ਨਹੀਂ ਹੈ ਕਿ ਤੁਹਾਡੇ ਸਿਰਫ ਚਮਚੇ ਆਉਣਗੇ ਜਾਂ ਕੋਈ ਛੋਟਾ ਚਾਕੂ ਵਗੈਰਾ ਆਏਗਾ। ਇਹਦੇ ਵਿੱਚ ਤੁਸੀਂ ਵੱਡੀਆਂ ਚੀਜ਼ਾਂ ਜਾਂ ਸਪੂਨਸ ਵਗੈਰਾ ਵੀ ਰੱਖ ਸਕਦੇ ਹੋ ਜਾਂ ਬੇਕਿੰਗ ਸਪੂਨਸ ਕਹਿ ਸਕਦੇ ਹਾਂ ਆਪਾਂ, ਕੋਈ ਆਈਟਮ ਬਣਾਉਂਦੇ ਹਾਂ ਉਹਦੇ ਲਈ। ਇਹ ਦੇਖੋ, ਇਹ ਹੋ ਗਈ ਸਪੇਸ। ਬਟ ਲਾਰਜ ਕਿਚਨ ਦੇ ਵਿੱਚ ਇਹ ਹੋ ਜਾਂਦਾ ਹੈ ਕਿ ਤੁਹਾਨੂੰ ਹਰ ਆਈਟਮ ਰੱਖਣ ਲਈ ਹਰ ਤਰ੍ਹਾਂ ਦੀ ਚੀਜ਼ ਹੈ ਜੋ ਮਿਲ ਜਾਂਦੀ ਹੈ। ਫਿਕਰ ਹੁੰਦੀ ਹੈ ਕਿ ਉਹਦੇ 'ਚ ਜਿਹੜੀ ਸਪੇਸ ਹੈ ਸਾਡੀ ਵੇਸਟ ਨਾ ਜਾਵੇ। ਇਹ ਵਧੀਆ ਕੁਆਲਿਟੀ ਦਾ ਜਿਹੜਾ ਐਸ ਕਾਰਨਰ ਹੈ ਸ਼੍ਰੀ ਗਣਪਤੀ ਵੱਲੋਂ ਯੂਜ਼ ਕੀਤਾ ਜਾਂਦਾ। ਤੁਸੀਂ ਇਹਦੀ ਮਜ਼ਬੂਤੀ ਚੈੱਕ, ਸਪੇਸ ਦੇਖ ਸਕਦੇ ਹੋ, ਇਹ ਕਿੰਨੀ ਕਵਰ ਕਰ ਰਿਹਾ ਇਹ। ਇਹਦੇ ਨਾਲ ਹੀ ਸ਼ਟਰ ਸਾਡੇ ਵੱਲੋਂ ਜੋ ਦਿੱਤਾ ਜਾ ਰਿਹਾ ਬੜਾ ਹੀ ਮਜ਼ਬੂਤ ਤੇ ਇਹ ਸ਼ਟਰ ਤੇ ਕੋਈ ਸਕ੍ਰੈਚ ਦਾ ਡਰ ਨਹੀਂ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਵੀ ਆਉਂਦੀ ਹੈ ਤਾਂ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਉਹ ਹੱਲ ਕਰਕੇ ਦਿੱਤੀ ਜਾਊਗੀ ਭਵਿੱਖ ਦੇ ਵਿੱਚ ਵੀ, ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤਾਂ। ਇਸ ਤਰ੍ਹਾਂ ਦੀਆਂ ਕਿਚਨਸ ਦੇਖਣ ਦੇ ਲਈ ਜੁੜੇ ਰਹੋ ਸ਼੍ਰੀ ਗਣਪਤੀ ਇੰਡਸਟਰੀ ਦੇ ਨਾਲ। ਤੁਸੀਂ ਵੀ ਆਪਣੇ ਘਰ ਇਸ ਤਰ੍ਹਾਂ ਦੀ ਕਿਚਨ ਬਣਵਾਉਣਾ ਚਾਹੁੰਦੇ ਹੋ ਤਾਂ ਸਾਡੇ ਹੇਠ ਦਿੱਤੇ ਨੰਬਰਾਂ ਤੇ ਜ਼ਰੂਰ ਸੰਪਰਕ ਕਰੋ। ਧੰਨਵਾਦ।